यीशु मसीह शुक्रवार के दिन मारे गए, क्रूस को उठाया। बाइबल कहती है जो क्रूस पर लटकाया जाता है वो श्रापित है। हमारे लिए उसने अपने श्रापों को सहा। यीशु मसीह क्रूस पर से फिर उतार कर कब्र में रख दिए जाते हैं। शनिवार के दिन वो दूसरी रूहों को बाइबल कहती है प्रीच करते हैं, उस कब्र में रहते हैं और संडे वाले दिन अर्ली मॉर्निंग वो जी उठते हैं। आज दुनिया में ऐसा कोई जन नहीं जिसके तीन दिन मनाए जाते हों। कौन कौन सा? नहीं, ऊंची बोलो। जन्मदिन, मरण दिन और क्या? ऐसा कोई नहीं जिसके जी उठने का दिन मनाया जाता हो। और बाइबल कहती है जब प्रभु यीशु मसीह मुर्दों में से जी उठे तो चेलों को सब बातें याद आई कि उसने पहले ही बताया था कि मैं तीसरे दिन मुर्दों में से जी उठूंगा।
ਈਸਟਰ ਜਿਹੜਾ ਹੈਗਾ, ਅੱਜ ਦੇ ਦਿਨ ਸਾਡੇ ਪਰਮੇਸ਼ਵਰ ਪ੍ਰਭੂ ਯੀਸ਼ੂ ਮਸੀਹ ਮੁਰਦਿਆਂ ਵਿੱਚੋਂ ਜੀ ਉੱਠੇ ਸੀ ਔਰ ਸਾਡੀਆਂ ਬਦਕਾਰੀਆਂ, ਸਾਡੀਆਂ ਸਾਡੇ ਪਾਪ, ਸਾਡੇ ਰੋਗ ਉਹਨਾਂ ਨੇ ਕਰੂਸ ਤੇ ਲੈ ਕੇ ਔਰ ਅੱਜ ਤੀਸਰੇ ਦਿਨ ਜਦੋਂ ਮੁਰਦਿਆਂ ਚੋਂ ਜੀ ਉੱਠੇ, ਅੱਜ ਸਮੁੱਚੇ ਮਸੀਹ ਭਾਈਚਾਰੇ 'ਚ ਬਹੁਤ ਖੁਸ਼ੀ ਦੀ ਲਹਿਰ ਆ।
Khambra church ਦੇ ਵਿੱਚ ਧੂਮ-ਧਾਮ ਦੇ ਨਾਲ ਮਨਾਇਆ ਗਿਆ ਈਸਟਰ ਡੇ। ਤੁਹਾਨੂੰ ਦੱਸਦੇ ਕਿ ਅੱਜ ਪੂਰੀ ਦੁਨੀਆ 'ਚ ਈਸਟਰ ਡੇ ਬੜੀ ਧੂਮ-ਧਾਮ ਦੇ ਨਾਲ ਮਨਾਇਆ ਗਿਆ ਤੇ ਉੱਥੇ ਹੀ ਜਲੰਧਰ ਦੀ khambra church ਦੇ ਵਿੱਚ ਵੀ, ਜੋ ਕਿ ਦੁਨੀਆ ਦੀ ਮਸ਼ਹੂਰ ਚਰਚ ਵੀ ਮੰਨੀ ਜਾਂਦੀ ਹੈ, ਉੱਥੇ ਵੀ ਈਸਟਰ ਡੇ ਬੜੀ ਧੂਮ-ਧਾਮ ਦੇ ਨਾਲ ਮਨਾਇਆ ਗਿਆ, ਜਿੱਥੇ ਲੱਖਾਂ ਦੀ ਗਿਣਤੀ ਦੇ ਵਿੱਚ ਲੋਕ ਪਹੁੰਚੇ ਹੋਏ ਸੀ, ਜਿਨ੍ਹਾਂ ਨੇ ਨੱਚ ਟੱਪ ਕੇ ਆਰਾਧਨਾ ਕਰਦੇ ਹੋਏ ਅੱਜ ਦਾ ਦਿਨ ਮਨਾਇਆ। ਤੇ ਉੱਥੇ ਹੀ khambra church ਦੇ ਮੁਖੀ apostle ankur narula ਦੇ ਵੱਲੋਂ ਵੀ ਆਏ ਹੋਏ ਸਾਰੇ ਲੋਕਾਂ ਨੂੰ ਇਸ ਦਿਨ ਦੀਆਂ ਵਧਾਈਆਂ ਵੀ ਦਿੱਤੀਆਂ। ਤੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ankur narula ministry ਦੇ ਪ੍ਰਧਾਨ ਜਤਿੰਦਰ ਗੌਰਵ ਦੇ ਵੱਲੋਂ ਵੀ ਆਏ ਹੋਏ ਸਾਰੇ ਲੋਕਾਂ ਨੂੰ ਇਸ ਪਵਿੱਤਰ ਦਿਹਾੜੇ ਦੀਆਂ ਮੁਬਾਰਕਾਂ ਵੀ ਦਿੱਤੀਆਂ ਤੇ ਉਹਨਾਂ ਨੇ ਕਿਹਾ ਕਿ ਅੱਜ ਦੇ ਦਿਨ ਪ੍ਰਭੂ ਯੀਸ਼ੂ ਮਸੀਹ ਮੁਰਦਿਆਂ ਦੇ ਵਿੱਚੋਂ ਜੀ ਉੱਠੇ ਸੀ, ਜਿਸ ਕਰਕੇ ਤਿਉਹਾਰ ਪੂਰੀ ਦੁਨੀਆ ਦੇ ਵਿੱਚ ਈਸਟਰ ਡੇ ਦੇ ਵਜੋਂ ਮਨਾਇਆ ਜਾਂਦਾ ਹੈ।
ਸਾਰਿਆਂ ਨੂੰ ਮੇਰੇ ਵੱਲੋਂ ਜੈ ਮਸੀਹ ਦੀ। ਅੱਜ ਈਸਟਰ ਦੀਆਂ ਪੂਰੇ ਸਮੁੱਚੇ ਮਸੀਹ ਭਾਈਚਾਰੇ ਨੂੰ ਔਰ ਸਾਡੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਜਿੰਨਾ ਮਸੀਹ ਭਾਈਚਾਰਾ ਵਸਦਾ, ਮੈਂ ਸਾਰਿਆਂ ਨੂੰ ਮੁਬਾਰਕਬਾਦ ਦੇਣਾ। ਈਸਟਰ ਜਿਹੜਾ ਹੈਗਾ, ਅੱਜ ਦੇ ਦਿਨ ਸਾਡੇ ਪਰਮੇਸ਼ਵਰ ਪ੍ਰਭੂ ਯੀਸ਼ੂ ਮਸੀਹ ਮੁਰਦਿਆਂ ਵਿੱਚੋਂ ਜੀ ਉੱਠੇ ਸੀ ਔਰ ਸਾਡੀਆਂ ਬਦਕਾਰੀਆਂ, ਸਾਡੀਆਂ ਸਾਡੇ ਪਾਪ, ਸਾਡੇ ਰੋਗ ਉਹਨਾਂ ਨੇ ਕਰੂਸ ਤੇ ਲੈ ਕੇ ਔਰ ਅੱਜ ਤੀਸਰੇ ਦਿਨ ਜਦੋਂ ਮੁਰਦਿਆਂ ਚੋਂ ਜੀ ਉੱਠੇ, ਅੱਜ ਸਮੁੱਚੇ ਮਸੀਹ ਭਾਈਚਾਰੇ 'ਚ ਬਹੁਤ ਖੁਸ਼ੀ ਦੀ ਲਹਿਰ ਆ। ਅੱਜ ਹਰ ਇੱਕ ਥਾਂ ਤੇ ਚਰਚਾਂ ਦੇ ਵਿੱਚ ਬਹੁਤ ਧੂਮਧਾਮ ਦੇ ਨਾਲ ਜਿਹੜਾ ਮਸੀਹ ਭਾਈਚਾਰਾ ਜਿਹੜਾ ਹੈਗਾ, ਮਸੀਹ ਭਾਈਚਾਰਾ ਜਿਹੜਾ ਮਨਾ ਰਿਹਾ ਇਸ ਦਿਨ ਨੂੰ, ਮੈਂ ਸਾਰਿਆਂ ਨੂੰ ਬਹੁਤ ਬਹੁਤ ਜ਼ਿਆਦਾ ਮੁਬਾਰਕਬਾਦ ਦਿੰਦਾ। ਅੱਜ khambra church ਦੇ ਵਿੱਚ ਕਰੀਬ ਦੋ ਲੱਖ ਦੇ ਕਰੀਬ ਲੋਕ ਇੱਥੇ ਹੈਗੇ ਸੀ। ਜਿੱਦਾਂ ਹੁਣ ਪੰਜਾਬ ਦੇ ਤੇਈ ਜ਼ਿਲ੍ਹੇ ਨੇ, ਤੇਈ ਜ਼ਿਲ੍ਹਿਆਂ 'ਚ ਸਾਡੀਆਂ ਚਰਚ ਦੀਆਂ ਬ੍ਰਾਂਚਾਂ ਹੈਗੀਆਂ। ਗੁਰਦਾਸਪੁਰ ਦੇ ਵਿੱਚ ਸੱਤਰ ਹਜ਼ਾਰ ਲੋਕ ਅੱਜ ਆਏ ਨੇ, ਬਟਾਲਾ ਦੇ ਵਿੱਚ ਤੀਹ ਹਜ਼ਾਰ ਲੋਕ ਸੀ, ਅ, ਪਠਾਨਕੋਟ ਦੇ ਵਿੱਚ ਪੰਦਰਾਂ ਹਜ਼ਾਰ ਲੋਕ ਸੀ, ਅੰਮ੍ਰਿਤਸਰ ਦੇ ਵਿੱਚ ਪੰਦਰਾਂ ਤੋਂ ਵੀਹ ਹਜ਼ਾਰ ਲੋਕ ਸੀ। ਅੱਜ ਸਮੁੱਚਾ ਮਸੀਹ ਭਾਈਚਾਰਾ ਬੜੀ ਵੱਡੀ ਗਿਣਤੀ 'ਚ ਇਹ ਮ- ਪਰਮੇਸ਼ਵਰ ਦੇ ਘਰਾਂ ਦੇ ਵਿੱਚ ਪਰਮੇਸ਼ਵਰ ਦੀ ਆਰਾਧਨਾ ਕਰ ਰਿਹਾ, ਪਰਮੇਸ਼ਵਰ ਅੱਗੇ ਪ੍ਰਾਰਥਨਾ ਕਰ ਰਿਹਾ। ਔਰ ਸਾਡੇ ਆਤਮਿਕ ਪਿਤਾ apostle ਅੰਕੁਰ ਯੂਸਫ ਨਰੂਲਾ ਜੀ ਨੇ ਵੀ ਸਮੁੱਚੇ ਮਸੀਹ ਭਾਈਚਾਰੇ ਲਈ ਪ੍ਰਾਰਥਨਾ ਕੀਤੀ ਆ ਔਰ ਪਰਮੇਸ਼ਵਰ ਕੋਲੋਂ ਉਹਨਾਂ ਨੇ ਮੰਗਿਆ ਵੀ ਸਾਰੇ ਜਿਹੜੇ ਮਸੀਹ ਭਾਈਚਾਰੇ ਦੇ ਲੋਕ ਹੈਗੇ ਨੇ, ਉਹ ਖੁਸ਼ੀ ਦੇ ਨਾਲ ਪਰਮੇਸ਼ਵਰ 'ਚ ਰਹਿਣ, ਕੋਈ ਵੀ ਤੰਗੀ, ਕੋਈ ਪਰੇਸ਼ਾਨੀ ਉਹਨਾਂ ਦੀ ਜ਼ਿੰਦਗੀ 'ਚ ਨਾ ਆਵੇ, ਕਿਸੇ ਗੱਲ ਦੀ ਘਟੀ ਉਹਨਾਂ ਨੂੰ ਨਾ ਹੋਵੇ। ਔਰ ਅੱਜ ਸਮੁੱਚੇ ਮਸੀਹ ਭਾਈਚਾਰੇ ਲਈ ਇੱਥੇ ਪ੍ਰਾਰਥਨਾ ਹੋਈ ਆ ਔਰ ਪੂਰਾ ਮ- ਸਮੁੱਚਾ ਮਸੀਹ ਭਾਈਚਾਰਾ ਤੁਸੀਂ ਦੇਖਦੇ ਹੋ ਵੀ khambra church ਦੇ ਵਿੱਚ ਵੱਡੀ ਗਿਣਤੀ 'ਚ ਆਇਆ। ਔਰ ਜਿੱਦਾਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਵੀ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਸਾਡੇ ਚਰਚ ਦੀਆਂ ਬ੍ਰਾਂਚਾਂ ਹੈਗੀਆਂ, ਉੱਥੇ ਵੱਡੀ ਗਿਣਤੀ 'ਚ ਅੱਜ ਲੋਕ ਆਏ ਨੇ ਔਰ ਪਰਮੇਸ਼ਵਰ ਦਾ ਗੁਣਗਾਨ ਕਰ ਰਹੇ ਨੇ। ਇਸ ਖੁਸ਼ੀ ਦੇ ਮੌਕੇ ਤੇ ਮੈਂ ਸਾਰਿਆਂ ਨੂੰ ਬਹੁਤ ਬਹੁਤ ਜ਼ਿਆਦਾ ਮੁਬਾਰਕਬਾਦ ਦੇਣਾ। ਸਾਰਿਆਂ ਨੂੰ ਮੇਰੇ ਵੱਲੋਂ ਜੈ ਮਸੀਹ ਦੀ।